Pro Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਸ਼ੁਭਕਰਮਨ ਧਾਲੀਵਾਲ। ਡੇਰਾ ਮੈਨੇਜਰ ਦੇ ਰਣਜੀਤ ਸਿੰਘ ਕਤਲ ਕੇਸ ਦੇ ਅੰਦਰ ਅਹਿਮ ਅਪਡੇਟ ਤੁਹਾਨੂੰ ਦੱਸਣ ਜਾ ਰਹੇ ਹਾਂ। ਸਭ ਤੋਂ ਵੱਡੀ ਅਪਡੇਟ ਇਸ ਸਮੇਂ ਆ ਰਹੀ ਹੈ, ਬਹਿਸ ਜਿਹੜੀ ਹੈ ਉਹ ਮੁੱਕ ਚੁੱਕੀ ਹੈ। ਸੀਬੀਆਈ ਵੱਲੋਂ ਵੀ ਤੇ gurmeet Ram Rahim ਸਿੰਘ ਜਿਹੜੇ ਹੋਰ ਸਣੇ ਪੰਜ ਦੋਸ਼ੀ ਨੇ ਉਹਨਾਂ ਵੱਲੋਂ ਵੀ ਜਿਹੜੀ ਆਖਰੀ ਬਹਿਸ ਸੀ, ਆਖਰੀ ਦਲੀਲ ਰੱਖੀ ਜਾਣੀ ਸੀ ਇਹਨਾਂ ਵੱਲੋਂ, ਉਹ ਮੁੱਕ ਚੁੱਕੀ ਹੈ। ਤੇ ਹੁਣ ਜੱਜ ਸਾਹਿਬ ਨੇ ਉੱਠਣ ਤੋਂ ਪਹਿਲਾਂ, ਕੋਰਟ 'ਚ ਉੱਠਣ ਤੋਂ ਪਹਿਲਾਂ ਇੱਕ ਗੱਲ ਕਹੀ ਹੈ ਵੀ ਮੈਂ 3 ਵਜੇ ਤੱਕ ਫੈਸਲਾ ਸੁਣਾ ਦਿਆਂਗਾ। ਤਾਂ ਲਗਭਗ ਇਹ ਗੱਲ ਜੋ ਸਾਨੂੰ ਸਾਡੇ ਸੋਰਸਿਸ ਦੱਸ ਰਹੇ ਹੈ, ਸੀਬੀਆਈ ਕੋਰਟ ਦੇ ਅੰਦਰ ਇਹ ਗੱਲ ਆਈ ਹੈ ਵੀ 3 ਤੋਂ 4 ਦੇ ਵਿੱਚ ਵੀ ਫੈਸਲਾ ਆ ਸਕਦਾ, ਮੋਸਟ ਲਾਈਕਲੀ ਜਾਂ ਅਨੁਮਾਨ ਦੇ ਤੌਰ ਤੇ 3 ਵਜੇ ਜੱਜ ਸਾਹਿਬ ਨੇ ਕਿਹਾ 3 ਵਜੇ ਤੱਕ ਮੈਂ ਫੈਸਲਾ ਸੁਣਾ ਦੂੰਗਾ। ਜੱਜ ਨੇ ਜਦੋਂ ਸਾਰਿਆਂ ਨਾਲ ਗੱਲਾਂ ਬਾਤਾਂ ਕੀਤੀਆਂ, ਹਰੇਕ ਨੂੰ ਆਖਰੀ ਵਾਰ ਪੁੱਛਿਆ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਹਰ ਬੰਦੇ ਨੇ ਇਨੋਸੈਂਟ ਕੀਤੇ। ਜਿੰਨੇ ਹੋਰ ਜਿਹੜੇ ਚਾਰ ਦੋਸ਼ੀ ਨੇ Ram Rahim ਨਾਲ, ਉਹਨਾਂ ਨੇ ਸਾਰਿਆਂ ਨੇ ਕਿਹਾ ਵੀ ਅਸੀਂ ਕਸੂਰਵਾਰ ਨਹੀਂ, ਅਸੀਂ ਇਨੋਸੈਂਟ ਹਾਂ, ਸਾਡਾ ਕੋਈ ਕਸੂਰ ਨਹੀਂ ਹੈਗਾ, ਸਾਨੂੰ ਫਸਾਇਆ ਗਿਆ, ਕਤਲ ਕਿਸੇ ਹੋਰ ਨੇ ਕੀਤਾ, ਸਾਡੇ ਨਾਮ ਜਾਣਬੁੱਝ ਕੇ ਮੂਹਰੇ ਕੀਤੇ ਗਏ ਨੇ। ਪਰ ਜਦੋਂ Ram Rahim ਨੂੰ ਇਹ ਗੱਲ ਪੁੱਛੀ ਗਈ, ਉਹਨਾਂ ਨੇ ਕਿਹਾ ਵੀ ਮੈਂ ਇਸ ਦੇਸ਼ ਦਾ ਨਾਗਰਿਕ ਹਾਂ। ਗੁਰਮੀਤ Ram Rahim ਨੂੰ ਜਦੋਂ ਇਹ ਗੱਲ ਪੁੱਛੀ ਗਈ, ਉਹਨੇ ਕਿਹਾ ਮੈਂ ਇਸ ਦੇਸ਼ ਦਾ ਨਾਗਰਿਕ ਹਾਂ, ਮੈਨੂੰ ਸੰਵਿਧਾਨ 'ਚ ਯਕੀਨ ਹੈ, ਜੋ ਵੀ ਫੈਸਲਾ ਹੋਊਗਾ ਮੈਨੂੰ ਮਨਜ਼ੂਰ ਹੋਊਗਾ। ਤੇ ਉਹਨਾਂ ਨੇ ਇਹ ਗੱਲ ਜੋ ਜੱਜ ਸਾਹਿਬ ਨੇ ਪੁੱਛੀ ਤੁਸੀਂ ਆਖਰ 'ਚ ਕੀ ਕਹਿਣਾ, ਤਾਂ ਇਹ ਗੱਲ, ਇਹ ਆਖਰੀ ਸ਼ਬਦ ਸੀਗੇ Ram Rahim ਦੇ ਜਦੋਂ ਬਹਿਸ ਹੋਣ ਤੋਂ ਖਤਮ ਹੋਣ ਤੋਂ ਪਹਿਲਾਂ ਦੇ। ਤੇ ਜਦੋਂ ਵੱਖ-ਵੱਖ ਅਵਤਾਰ ਸਿੰਘ ਨੂੰ ਪੁੱਛਿਆ, ਸਬਦਿਲ ਨੂੰ ਪੁੱਛਿਆ, ਜਸਵੀਰ ਨੂੰ ਪੁੱਛਿਆ, ਕ੍ਰਿਸ਼ਨ ਲਾਲ ਨੂੰ ਪੁੱਛਿਆ, ਸਭ ਨੇ ਕਿਹਾ ਵੀ ਅਸੀਂ ਕਸੂਰਵਾਰ ਨਹੀਂ। ਇੱਕ ਨੇ ਬੰਦੇ ਨੇ ਕਿਹਾ ਜੋ ਸਿਕਿਉਰਿਟੀ ਗਾਰਡ ਹੈ ਇਸ ਕੇਸ ਦੇ ਅੰਦਰ, ਉਹਨੇ ਕਿਹਾ ਵੀ ਮੇਰਾ ਕਸੂਰ ਸਿਰਫ ਇੰਨਾ ਹੈ ਕਿ ਮੈਂ ਇਸ ਕੇਸ 'ਚ ਸਿਕਿਉਰਿਟੀ ਗਾਰਡ ਸੀ, ਮੇਰਾ ਹੋਰ ਕੋਈ ਲੈਣਾ ਦੇਣਾ ਨਹੀਂ। ਵੀ ਇੱਕ ਬੰਦਾ ਅਵਤਾਰ ਸਿੰਘ ਨੇ ਕਿਹਾ ਕਿ ਮੈਨੂੰ ਤਾਂ ਪਤਾ ਲੱਗਿਆ ਵੀ ਕਤਲ ਕਿਸੇ ਹੋਰ ਨੇ ਕੀਤਾ, ਮੈਨੂੰ ਧੱਕੇ ਨਾਲ ਫਸਾਇਆ ਗਿਆ। ਤਾਂ ਉਦੋਂ ਜਦੋਂ ਪੁੱਛਿਆ ਗਿਆ ਵੀ ਤੁਸੀਂ ਇਹ ਗੱਲ ਪਹਿਲਾਂ ਕਿਉਂ ਨਹੀਂ ਦੱਸੀ ਹੈਗੀ, ਕਹਿ ਰਿਹਾ ਮੈਨੂੰ ਹਫ਼ਤੇ ਪਹਿਲਾਂ ਪਤਾ ਲੱਗਿਆ ਸੀਗਾ ਵੀ ਕਤਲ ਕਿਸੇ ਹੋਰ ਨੇ ਕਰਾਇਆ ਗਿਆ, ਮੈਂ ਨਹੀਂ ਕੀਤਾ। ਵੱਖ-ਵੱਖ ਦਲੀਲਾਂ ਗੁਰਮੀਤ Ram Rahim ਦੇ ਵਕੀਲਾਂ ਵੱਲੋਂ ਦਿੱਤੀਆਂ ਗਈਆਂ ਨੇ। ਕਿਹਾ ਜਾ ਰਿਹਾ 7-8 ਜਿਹੜੇ ਵਕੀਲ ਸੀ ਸਭ ਨੇ ਹੀ ਵੱਖ-ਵੱਖ ਦਲੀਲਾਂ ਕੀਤੀਆਂ, ਰਹਿਮ ਦੀ ਅਪੀਲ ਕੀਤੀ, ਫਿਰ ਤੋਂ ਵੀ ਰਹਿਮ ਕੀਤਾ ਜਾਵੇ ਵੀ 2002 ਤੋਂ ਪਹਿਲਾਂ ਜੇ ਘਟਨਾਵਾਂ ਵਾਪਰੀਆਂ ਨੇ, ਇਹ ਸਾਰੀਆਂ ਘਟਨਾਵਾਂ ਉਦੋਂ ਹੋਈਆਂ, ਉਸ ਤੋਂ ਬਾਅਦ ਤੋਂ ਕਿੰਨੇ ਅਸੀਂ ਸਮਾਜ ਸੇਵਾ ਦੇ ਕੰਮ ਕੀਤੇ ਨੇ, ਕਿੰਨਾ ਅਸੀਂ ਆਪਣੇ ਆਪ ਨੂੰ ਰਿਫਾਰਮ ਕੀਤਾ, ਇਸ ਤਰ੍ਹਾਂ ਦੀ ਦਲੀਲ ਵੀ ਦਿੱਤੀ ਗਈ। ਇਹ ਤਰਕ ਵੀ ਦਿੱਤਾ ਗਿਆ ਅੰਦਰ ਕੋਰਟ ਨੂੰ ਕਿ ਸਾਡੇ ਤੁਸੀਂ ਚੈਰੀਟੇਬਲ ਵਰਕਸ ਦੇਖੋ, ਕਿੰਨੇ ਅਸੀਂ ਜਿੰਨੀਆਂ ਆਪਣੀ ਸਾਰੀਆਂ ਪ੍ਰਾਪਤੀਆਂ ਨੇ ਉਹਨਾਂ ਨੇ ਪਹਿਲਾਂ ਵੀ ਗਿਣਾਈਆਂ ਸੀ, ਅੱਜ ਵੀ ਉਹ ਦੱਸਿਆ ਵੀ ਸਾਡੀਆਂ ਜਿਹੜੀ ਚੈਰੀਟੇਬਲ ਵਰਕਸ ਨੇ ਅਸੀਂ ਆਲ ਓਵਰ ਇੰਡੀਆ ਕਰਦੇ ਹਾਂ, ਸਾਰੇ ਦੇਸ਼ 'ਚ ਅਸੀਂ ਚੈਰਿਟੀ ਕਰਦੇ ਹਾਂ, ਤਾਂ ਉਸ ਨੂੰ ਕੰਸੀਡਰ ਕਰਨਾ ਚਾਹੀਦਾ, ਉਸ ਨੂੰ ਦੇਖਦੇ ਹੋਏ ਇਹ ਦੇਖਣਾ ਚਾਹੀਦਾ ਵੀ ਅਸੀਂ ਕਿੰਨਾ ਰਿਫਾਰਮ ਹੋਇਆ ਗੁਰਮੀਤ Ram Rahim ਤੇ ਹੋਰ ਵੀ ਜਿਹੜੇ ਡੇਰਾ ਦੇ ਦੋਸ਼ੀ ਨੇ ਬਾਕੀ ਜਿਹੜੇ ਜਾਣੇ ਹੈਗੇ ਆ। ਤਾਂ ਇਸ ਵੇਲੇ ਦੀ ਵੱਡੀ ਖਬਰ ਇਹੀ ਹੈ ਵੀ 3 ਵਜੇ ਦੇ ਕਰੀਬ ਜੱਜ ਸਾਹਿਬ ਨਾਲ ਫੈਸਲਾ ਸੁਣਾ ਸਕਦੇ ਨੇ। ਉਹਨਾਂ ਨੇ ਕਿਹਾ, ਉਹਨਾਂ ਸਾਰੇ ਆਰਗੂਮੈਂਟਸ ਕਲੋਜ਼ ਹੋ ਗਏ, ਹਰ ਪੱਖ ਉਹਨਾਂ ਨੇ ਸੁਣ ਲਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਮੈਂ ਕੀ ਕਹਿੰਦੇ ਵੀ 3 ਵਜੇ ਤੱਕ ਫੈਸਲਾ ਆਪਣਾ ਸੁਣਾ ਦੂੰਗਾ। ਹੁਣ ਦੇਖਣਾ ਇਹ ਹੋਵੇਗਾ ਵੀ ਫੈਸਲਾ ਕੀ ਆਉਂਦਾ। ਹਾਲਾਂਕਿ ਕਰੜੀ ਤੋਂ ਕਰੜੀ ਜਿਹੜੀ ਸਜ਼ਾ ਹੈ, ਹਾਲਾਂਕਿ ਕਰੜੀ ਤੋਂ ਕਰੜੀ ਜਿਹੜੀ ਸਜ਼ਾ ਹੈ ਉਹ ਮੰਗੀ ਗਈ ਸੀਗੀ ਸੀਬੀਆਈ ਵੱਲੋਂ। ਉਹਨਾਂ ਨੇ ਕਿਹਾ ਸੀਗਾ ਵੀ ਲਾਈਫ ਇੰਪ੍ਰਿਜ਼ਨਮੈਂਟ ਇਨ ਲਾਈਫ ਹੋਵੇ ਜਾਂ ਫਿਰ ਫਾਂਸੀ ਦੀ ਸਜ਼ਾ ਹੋਵੇ। ਹੁਣ ਦੇਖਣਾ ਇਹ ਹੋਵੇ ਜੱਜ ਸਾਹਿਬ ਕੀ ਫੈਸਲਾ ਸੁਣਾਉਂਦੇ ਆ, ਕੀ ਉਹਨਾਂ ਦਾ ਆਖਰੀ ਹੋਊਗਾ। ਹਜੇ ਕਿਹਾ ਜਾ ਰਿਹਾ ਵੀ ਉਹ ਜੱਜਮੈਂਟ ਲਿਖਾਈ ਜਾ ਰਹੀ ਹੈ। ਫਾਈਨਲ ਜਿਹੜੇ ਆਰਗੂਮੈਂਟਸ ਕਲੋਜ਼ ਹੋਣ ਤੋਂ ਬਾਅਦ ਜੋ ਉਹਨਾਂ ਨੇ ਫਾਈਨਲ ਜੱਜਮੈਂਟ ਹੈ ਜੋ ਅਨਾਉਂਸ ਹੋਊਗੀ, ਉਹ ਲਿਖਾ ਰਹੇ ਨੇ ਤੇ ਉਹਨਾਂ ਨੇ ਥੋੜਾ ਸਮਾਂ ਮੰਗਿਆ। ਪਰ ਇੱਕ ਗੱਲ ਤੁਹਾਨੂੰ ਦੱਸ ਦਈਏ ਵੀ gurmeet Ram Rahim ਤੋਂ ਜਦੋਂ ਪੁੱਛਿਆ ਗਿਆ, ਇੱਕ ਵਾਰ ਫਿਰ ਤੁਹਾਨੂੰ ਜਾਣੂ ਕਰਾ ਦਈਏ ਵੀ ਤੁਸੀਂ ਕੀ ਕਹਿਣਾ, ਉਹਨਾਂ ਨੇ ਇਹੀ ਗੱਲ ਕਹੀ ਸਿਰਫ। ਉਹਨਾਂ ਨੇ ਇਹ ਨਹੀਂ ਕਿਹਾ ਵੀ ਮੈਂ ਇਨੋਸੈਂਟ ਹਾਂ ਜਾਂ ਕੁਛ। ਉਹਨਾਂ ਨੇ ਸਿਰਫ ਇੰਨੀ ਗੱਲ ਹੀ ਕਹੀ ਹੈ ਵੀ ਮੈਂ ਇਸ ਦੇਸ਼ ਦਾ ਨਾਗਰਿਕ ਹਾਂ, ਮੈਨੂੰ ਸੰਵਿਧਾਨ 'ਚ ਯਕੀਨ ਹੈ, ਜੋ ਵੀ ਫੈਸਲਾ ਹੋਊਗਾ ਮੈਨੂੰ ਮਨਜ਼ੂਰ ਹੋਊਗਾ। ਹਾਲਾਂਕਿ ਉਹਨਾਂ ਜਿਹੜੇ 7, 8, 10 ਵਕੀਲ ਨੇ, ਸਭ ਨੇ ਵਾਰੀ ਵਾਰੀ ਤਰੀਕੇ ਨਾਲ ਦਲੀਲਾਂ ਦਿੱਤੀਆਂ, ਦੱਸਣ ਦੀ ਕੋਸ਼ਿਸ਼ ਕੀਤੀ, ਚਾਨਣ ਪਾਉਣ ਦੀ ਕੋਸ਼ਿਸ਼ ਕੀਤੀ, ਜਿੰਨੇ ਵੀ ਉਹਨਾਂ ਨੇ ਕੰਮ ਕਾਰਜ ਕੀਤੇ, ਆਪਣੀਆਂ ਪ੍ਰਾਪਤੀਆਂ ਗਿਣਾਈਆਂ ਗਈਆਂ ਬਾਰੀ-ਬਾਰੀ। ਤੇ ਬਾਕੀ ਜਦੋਂ ਬੰਦਿਆਂ ਤੋਂ ਬਾਕੀ ਜਿਹੜੇ ਹੋਰ ਦੋਸ਼ੀ ਨੇ ਉਹਨਾਂ ਨਾਲ ਜੋ ਗੱਲਬਾਤ ਹੋਈ, ਉਹ ਸਾਰਿਆਂ ਨੇ ਇਹੀ ਗੱਲ ਕਹੀ ਵੀ ਅਸੀਂ ਬੇਕਸੂਰ ਹਾਂ, ਸਾਡਾ ਇਸ ਕੇਸ ਨਾਲ ਕੋਈ ਲੈਣਾ ਦੇਣਾ ਨਹੀਂ, ਸਾਨੂੰ ਫਸਾਇਆ ਜਾ ਰਿਹਾ, ਸਾਡਾ ਇਸ ਚੀਜ਼ 'ਚ ਕੋਈ ਲੈਣਾ ਦੇਣਾ ਨਹੀਂ, ਕਾਤਿਲ ਕੋਈ ਹੋਰ ਨੇ ਤੇ ਸਾਡਾ ਨਾਮ ਪਾ ਦਿੱਤਾ ਗਿਆ ਕੇਸ 'ਚ। ਤਾਂ ਇਹ ਬਹੁਤ ਵੱਡੀਆਂ ਗੱਲਾਂ ਜਿਹੜੀਆਂ ਅੰਦਰ ਤੋਂ ਹੁਣ ਸਾਨੂੰ ਪਤਾ ਲੱਗੀਆਂ। ਪਹਿਲਾਂ ਇਹ ਅਨੁਮਾਨ ਲਾਇਆ ਜਾ ਰਿਹਾ ਸੀ, ਕਿਆਸ ਸੀਗੇ ਵੀ ਜਿਹੜੀਆਂ ਦਲੀਲਾਂ ਹੈ, ਕਿਉਂਕਿ ਇੱਕ ਅਵਤਾਰ ਸਿੰਘ ਨੂੰ ਸੁਣ ਲਿਆ ਗਿਆ ਸੀ, ਉਸ ਤੋਂ ਬਾਅਦ ਜਿਹੜੇ ਬਾਕੀ ਦੇ ਬੰਦੇ ਆ ਉਹਨਾਂ ਨੂੰ ਨਹੀਂ ਸੁਣਿਆ ਗਿਆ ਸੀਗਾ। ਤਾਂ ਅੱਜ ਉਹ ਸਾਰਿਆਂ ਦੇ ਆਰਗੂਮੈਂਟਸ ਫਾਈਨਲ ਸੁਣੇ ਗਏ, ਫਿਰ ਆਰਗੂਮੈਂਟਸ ਕਲੋਜ਼ ਹੋਏ ਨੇ ਤੇ ਹੁਣ ਕਿਹਾ ਜਾ ਰਿਹਾ ਵੀ ਕਿਸੇ ਸਮੇਂ ਵੀ ਫੈਸਲਾ ਆ ਸਕਦਾ ਹੈ। ਜਿਵੇਂ ਕਿ ਤੁਹਾਨੂੰ ਦੱਸਿਆ ਵੀ ਜੱਜ ਸਾਹਿਬ ਨੇ ਕਿਹਾ ਵੀ 3 ਵਜੇ ਤੱਕ ਜੋ ਹੈ ਫੈਸਲਾ ਦਿੱਤਾ ਜਾਊਗਾ, ਸੁਣਾਇਆ ਜਾਊਗਾ। ਤੇ ਪਹਿਲਾਂ ਇਹ ਸੀਗਾ ਵੀ ਅੱਜ ਵੀ ਨਵੀਂ ਤਰੀਕ ਪੈ ਸਕਦੀ ਹੈ, ਕੋਈ ਹੋਰ ਤਰੀਕ ਜੱਜ ਸਾਹਿਬ ਦੇ ਸਕਦੇ ਆ, ਪਰ ਨਹੀਂ, ਹੁਣ ਇਹ ਆਰਗੂਮੈਂਟਸ ਕਲੋਜ਼ ਹੋਏ ਨੇ ਤਾਂ ਅੱਜ ਹਰ ਹਾਲਤ ਵਿੱਚ ਫੈਸਲਾ ਆਊਗਾ। ਉਹ ਮੁੱਕ ਚੁੱਕੀ ਹੈ। ਤੇ ਹੁਣ ਜੱਜ ਸਾਹਿਬ ਨੇ ਉੱਠਣ ਤੋਂ ਪਹਿਲਾਂ, ਕੋਰਟ 'ਚ ਉੱਠਣ ਤੋਂ ਪਹਿਲਾਂ ਇੱਕ ਗੱਲ ਕਹੀ ਹੈ ਵੀ ਮੈਂ 3 ਵਜੇ ਤੱਕ ਫੈਸਲਾ ਸੁਣਾ ਦਿਆਂਗਾ। ਤਾਂ ਲਗਭਗ ਇਹ ਗੱਲ ਜੋ ਸਾਨੂੰ ਸਾਡੇ ਸੋਰਸਿਸ ਦੱਸ ਰਹੇ ਹੈ, 100 ਤੋਂ 150 ਬੰਦਾ ਹੈਗਾ, 700 ਪੰਚਕੂਲਾ ਦੀ ਲੋਕਲ ਫੋਰਸ ਹੈ, ਸਿਰਸੇ ਵੀ ਹਾਈ ਅਲਰਟ ਕੀਤਾ ਹੋਇਆ।
ਆਈ ਹੈਗੀ ਉਹਦੇ
ਨਾਲ ਦੀ ਨਾਲ ਜਿਹੜੇ ਪੰਜਾਬ ਦੇ ਏਰੀਆ ਦੇ ਹਾਰਡਕੋਰ ਮਾਲਵਾ ਏਰੀਆ ਜਿੱਥੇ ਡੇਰੇ ਸਮਰਥਕ ਨੇ, ਉੱਥੇ ਵੀ ਹਾਈ ਅਲਰਟ ਕੀਤਾ ਗਿਆ। ਅੱਜ ਦੀ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸਦੇ ਹਾਂ ਪੰਚਕੂਲਾ ਕੋਰਟ ਤੋਂ ਬਾਅਦ, ਜਿੱਥੇ ਕਿ ਸੁਣਵਾਈ ਚੱਲ ਰਹੀ ਸੀ gurmeet Ram Rahim ਸਿੰਘ ਦੇ ਕੇਸ ਨੂੰ ਲੈ ਕੇ, ਰਣਜੀਤ ਸਿੰਘ ਮਰਡਰ ਕੇਸ ਨੂੰ ਲੈ ਕੇ, ਤਾਂ ਉਹਦੀ ਤੁਹਾਡੀ ਸਭ ਤੋਂ ਅਹਿਮ ਲੇਟੈਸਟ ਅਪਡੇਟ ਇਹੀ ਸੀਗਾ ਵੀ ਜਿਹੜੇ ਕਿਆਸ ਰਾਈਆਂ ਸੀਗੀਆਂ ਉਹ ਖਤਮ ਹੋਈਆਂ ਨੇ। ਜੱਜ ਸਾਹਿਬ ਨੇ ਕਿਹਾ ਵੀ ਅਸੀਂ 3 ਵਜੇ ਦੇ ਲਗਭਗ ਫੈਸਲਾ ਸੁਣਾਵਾਂਗੇ। ਹੋਰ ਜਿਹੜੀ ਅੰਦਰਲੀਆਂ ਗੱਲਾਂ, ਹਰ ਬੰਦਾ ਇਹੀ ਕਹਿ ਰਿਹਾ ਵੀ ਮੈਂ ਇਨੋਸੈਂਟ ਹਾਂ, ਮੇਰਾ ਕੋਈ ਲੈਣ ਦੇਣ ਨਹੀਂ। ਦੂਜੇ ਪਾਸੇ ਸੀਬੀਆਈ ਨੇ ਇੱਕ ਵਾਰ ਫਿਰ ਤੋਂ ਕਿਹਾ ਗਿਆ ਵੀ ਫਾਂਸੀ, ਟਫ ਤੋਂ ਟਫ ਸਜ਼ਾ, ਜਿਹੜੀ ਸਭ ਤੋਂ ਵੱਧ ਹੈਵੀਐਸਟ ਤੋਂ ਹੈਵੀਐਸਟ ਸਜ਼ਾ ਇਸ 'ਚ ਦਿੱਤੀ ਜਾਵੇ, ਕਿਉਂਕਿ ਕਰੜੀ ਤੋਂ ਕਰੜੀ ਸਜ਼ਾ, ਜਿਸ ਤਰ੍ਹਾਂ ਦਾ ਅਪਰਾਧ ਕੀਤਾ ਗਿਆ, ਜਿਸ ਤਰ੍ਹਾਂ ਦੀ ਸਾਜ਼ਿਸ਼ ਰਚੀ ਗਈ, ਉਸ ਤੋਂ ਬਾਅਦ ਜਿਵੇਂ ਸਾਰੀਆਂ ਗੱਲਾਂ ਇਹ ਨੂੰ ਅੰਜਾਮ ਦਿੱਤਾ ਗਿਆ, ਤਾਂ ਕਰੜੀ ਤੋਂ ਕਰੜੀ ਸਜ਼ਾ ਹੋਣੀ ਚਾਹੀਦੀ। ਅਗਲਾ ਪਿਛਲਾ ਵੇਰਵਾ ਵੀ, ਜਿੰਨਾ ਅਗਲਾ ਪਿਛਲੇ ਕੇਸਾਂ ਦਾ ਵੇਰਵਾ, ਹਾਲਾਂਕਿ ਪਹਿਲਾਂ ਦੋ ਜਿਹੜੇ ਕੇਸਾਂ ਸਜ਼ਾ ਹੋਈਆਂ ਉਹਨਾਂ ਦਾ ਵੇਰਵਾ ਵੀ ਦਿੱਤਾ ਗਿਆ, ਜਿਹੜੇ ਬਾਕੀ ਦੇ ਕੇਸ ਚੱਲ ਰਹੇ ਆ ਉਹਨਾਂ ਬਾਰੇ ਵੀ ਪੂਰਾ ਜੱਜ ਸਾਹਿਬ ਨੂੰ ਜਾਣੂ ਕਰਾਇਆ ਗਿਆ ਵੀ ਇਹ ਐਵੀਡੈਂਸ ਉਹ ਕੇਸਾਂ 'ਚ ਵੀ ਹੈਗਾ। ਤੇ ਉਸ ਤੋਂ ਬਾਅਦ ਹੀ ਇਹਨਾਂ ਨੇ ਇਹ ਗੱਲਾਂ ਜੋ ਦਿੱਤੀਆਂ ਗਈਆਂ ਤਾਂ ਜੱਜ ਸਾਹਿਬ ਨੂੰ ਇਹ ਵੀ ਨੋਟ ਕਰਾਇਆ ਗਿਆ ਵੀ ਜੱਜਮੈਂਟ ਦੇਣ ਤੋਂ ਪਹਿਲਾਂ ਹਰ ਇੱਕ ਚੀਜ਼ ਤੋਂ ਜਾਣੂ ਕਰਾਈ। ਆਰਐਸ ਬੈਂਸ, ਜੋ ਕਿ ਜਗਸੀਰ ਦੇ, ਜੋ ਕਿ ਰਣਜੀਤ ਸਿੰਘ ਪਰਿਵਾਰ ਦੇ ਵਕੀਲ ਸੀ, ਜਿਨ੍ਹਾਂ ਨੇ ਐਪਲੀਕੇਸ਼ਨ ਲਾਈ ਸੀਗੀ ਹਾਈ ਕੋਰਟ ਦੇ ਉੱਤੇ, ਜੱਜ ਸਾਹਿਬ ਦੇ ਉੱਤੇ ਇੱਕ ਤਰ੍ਹਾਂ ਤੋਂ ਸਵਾਲ ਚੱਕੇ ਗਏ ਸੀਗੇ ਵੀ ਮੈਂ ਇਹ ਜੱਜ ਸਾਹਿਬ ਪੱਖਪਾਤ ਕਰ ਕਿਸੇ ਹੋਰ ਨੂੰ ਜੱਜ ਲਾਇਆ ਜਾਵੇ, ਤਾਂ ਉਹ ਡਿਸਮਿਸ ਕੀਤੀ ਗਈ ਸੀ ਹਾਈ ਕੋਰਟ ਵੱਲੋਂ। ਤੇ ਅੱਜ ਫਿਰ ਤੋਂ 8 ਤਰੀਕ ਨੂੰ ਦੋਸ਼ੀ ਦਿੱਤਾ ਗਿਆ, ਉਸ ਤੋਂ ਬਾਅਦ 12 ਤਰੀਕ ਨੂੰ ਫਿਰ ਕਿਹਾ ਗਿਆ ਵੀ ਫੈਸਲਾ ਰਾਖਵਾਂ ਰੱਖ ਲਿਆ ਗਿਆ, ਤੇ ਉਸ ਤੋਂ ਬਾਅਦ ਇਹ ਤੀਜੀ ਤਰੀਕ ਪਈ ਸੀਗੀ ਫੈਸਲੇ ਨੂੰ ਲੈ ਕੇ, ਜੋ ਕਿ ਅੱਜ ਹੈ 18 ਤਰੀਕ। ਹੁਣ ਦੇਖਣਾ ਇਹ ਹੋਵੇਗਾ ਵੀ ਜੱਜ ਸਾਹਿਬ ਕੀ ਅਨਾਉਂਸ ਕਰਦੇ ਆ, ਕੀ ਉਹਦੇ ਚ ਆਊਗੀ ਗੱਲਾਂ ਬਾਤਾਂ, ਕਿਸ ਤਰ੍ਹਾਂ ਦੀ ਸਜ਼ਾ ਹੋਊਗੀ। ਸੀਬੀਆਈ ਵੱਲੋਂ, ਘਰਦਿਆਂ ਵੱਲੋਂ ਲਾਈਫ ਇੰਪ੍ਰਿਜ਼ਨਮੈਂਟ ਤੇ ਫਾਂਸੀ ਮੰਗੀ ਗਈ ਹੈ। ਹੁਣ ਦੇਖਣਾ ਇਹ ਹੋਵੇਗਾ ਵੀ ਜੱਜ ਸਾਹਿਬ ਦਾ ਕੀ ਫੈਸਲਾ ਆਉਂਦਾ। ਇੱਕ ਵਾਰ ਫਿਰ ਤੋਂ ਤੁਹਾਨੂੰ ਅਪਡੇਟ ਦੇ ਦਈਏ, 3 ਵਜੇ ਇਸ ਵਾਰ ਫੈਸਲਾ ਆ ਸਕਦਾ, 3 ਵਜੇ ਲਗਭਗ ਅਰਾਊਂਡ ਫੈਸਲਾ ਆਊਗਾ। Ram Rahim ਨੇ ਕਿਹਾ ਵੀ ਜੋ ਵੀ ਫੈਸਲਾ ਆਊਗਾ ਮੈਨੂੰ ਮਨਜ਼ੂਰ ਹੈ। ਬਾਕੀ ਦੋਸ਼ੀਆਂ ਨੇ ਇਹੀ ਗੱਲਾਂ ਕਹੀਆਂ ਨੇ ਵੀ ਅਸੀਂ ਬੇਕਸੂਰ ਹਾਂ, ਸਾਨੂੰ ਇਸ ਗੱਲ ਉੱਤੇ ਫਸਾਇਆ ਗਿਆ, ਸਾਡਾ ਇਸ ਕਤਲ ਕੇਸ ਨਾਲ ਕੋਈ ਲੈਣਾ ਦੇਣਾ ਨਹੀਂ, ਸਾਡਾ ਕਸੂਰ ਸਿਰਫ ਇੰਨਾ ਹੈ ਵੀ ਅਸੀਂ Ram Rahim ਦੇ ਡੇਰੇ 'ਚ ਕੰਮ ਕਰਦੇ ਸੀਗੇ, ਉਹਦੇ ਜਿਹੜੇ ਸਟਾਫ ਮੈਂਬਰ ਸੀਗੇ ਉਹਦੇ ਸ਼ਾਮਿਲ ਸੀਗੇ। ਹੋਰ ਅਪਡੇਟਸ।